ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਪਿੰਡਾਂ ਦੇ ਜਾਇ ਦੇ ਵਿੱਚ। ਤੇ ਇਹ ਆਪਣਾ YouTube channel ਹੈ ਜੀ। ਤੇ ਟਾਈਮ ਹੋ ਗਿਆ ਬਾਰਾਂ ਵੱਜ ਕੇ ਵੀਹ ਮਿੰਟ ਤੇ ਆਪਾਂ ਨਾ ਕੁਝ ਗਮਲੇ ਲਿਆਂਦੇ ਸੀ ਮਾਰਕੀਟ ਚੋਂ। ਆਪਾਂ ਤੁਹਾਨੂੰ ਦਿਖਾਉਂਦੇ ਆ ਗਮਲੇ। ਇਹ ਆਪਾਂ ਮਿੱਟੀ ਦੇ ਗਮਲੇ ਲੈ ਕੇ ਆਏ ਸੀਗੇ ਮਾਰਕੀਟ ਦੇ ਵਿੱਚੋਂ। ਇਹ ਸੀਮਿੰਟ ਨਹੀਂ ਹੈਗਾ ਜੀ, ਸੀਮਿੰਟ ਦੇ ਗਮਲੇ ਨਹੀਂ ਹੈਗੇ, ਇਹ ਮਿੱਟੀ ਦੇ ਗਮਲੇ ਨੇ, ਜਿਸ ਤਰ੍ਹਾਂ ਆਪਣੇ ਘੜੇ ਹੁੰਦੇ ਨੇਗੇ। ਆਹ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਇਹਨਾਂ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈਗੀ, ਦੇਖੋ ਜੀ। ਤੇ ਇਹਨਾਂ ਵਿੱਚ ਲਗਾਵਾਂਗੇ ਆਪਾਂ ਪੌਦੇ, ਜਿਹੜੇ ਆਪਾਂ ਪਲਾਂਟ ਲੈ ਕੇ ਆਂਦੇ ਨੇ। ਤੇ ਇਹਨਾਂ ਉੱਪਰ ਕਰ ਰਹੇ ਹਾਂ ਜੀ ਆਪਾਂ ਕਲਰ। ਤੁਸੀਂ ਦੇਖ ਸਕਦੇ ਹੋ, ਮੈਂ ਕਲਰ ਕਰਨਾ ਸਟਾਰਟ ਕਰ ਦਿੱਤਾ ਸੀਗਾ। ਫਿਰ ਮੈਂ ਸੋਚਿਆ ਵੀ ਤੁਹਾਨੂੰ ਵੀ ਦਿਖਾ ਦਈਏ, ਵੀ ਤਾਂ ਜੋ ਤੁਸੀਂ ਵੀ ਲਿਆ ਕੇ ਗਮਲੇ ਕਰ ਸਕੋ ਕਲਰ। ਤੇ ਇਸ ਤਰੀਕੇ ਦੇ ਨਾਲ ਜੀ ਜੇਕਰ ਆਪਾਂ ਗਮਲੇ ਲੈ ਕੇ ਆਉਂਦੇ ਹਾਂ, ਤੇ ਨਾਲੇ ਤਾਂ ਵਿਚਾਰੇ ਜਿਹੜੇ ਲੋਕ ਮਿੱਟੀ ਦੇ ਬਰਤਨ ਬਣਾਉਂਦੇ ਨੇ, ਮਿੱਟੀ ਦੇ ਗਮਲੇ ਬਣਾਉਂਦੇ ਨੇਗੇ, ਉਹਨਾਂ ਦੀ ਚੰਗੀ ਕਮਾਈ ਹੋ ਜਾਂਦੀ ਹੈਗੀ ਜੀ, ਤੇ ਉਹਨਾਂ ਦੀ ਰੋਜੀ ਰੋਟੀ ਚੱਲ ਜਾਂਦੀ ਹੈ, ਤੇ ਨਾਲੇ ਆਪਣੇ ਆਪਾਂ ਨੂੰ ਵੀ ਵਧੀਆ ਚੀਜ਼ ਮਿਲ ਜਾਂਦੀ ਹੈਗੀ। ਦੇਖੋ ਜੀ, ਇਹ ਤੋਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨਾਲ ਅਸੀਂ ਆਪਣੇ ਭਾਈਚਾਰੇ ਨੇ, ਜਿਹੜੇ ਵੀ ਆਪਣੇ ਕੋਈ ਭੈਣ ਭਾਈ ਪੰਜਾਬ ਦੇ ਵਿੱਚ ਕੰਮ ਆਪਣਾ ਕਿੱਤਾ ਕਰਦੇ ਨੇਗੇ, ਤੇ ਉਹ ਵੀ ਵਿਚਾਰੇ ਆਪਣਾ ਵਧੀਆ ਰੁਜ਼ਗਾਰ ਆ ਜਿਹੜਾ ਉਹ ਤੋਰ ਸਕਦੇ ਨੇਗੇ, ਵਧੀਆ ਰੋ ਸੌਖੀ ਰੋਟੀ ਖਾ ਸਕਦੇ ਨੇਗੇ। ਤੇ ਆਪਾਂ ਲੈ ਲਏ ਸੀਗੇ ਜੀ ਬਰੱਸ਼। ਇਹ ਬਰੱਸ਼ ਆਪਣੇ ਘਰ ਦੇ ਵਿੱਚ ਹੀ ਪਏ ਸੀਗੇ, ਤੇ ਇਸ ਤਰ੍ਹਾਂ ਇਸ ਕੌਲੀ ਦੇ ਵਿੱਚ ਆਪਾਂ ਕਲਰ ਪਾ ਲਿਆ ਸੀ ਥੋੜ੍ਹਾ ਜਿਹਾ। ਤੇ ਕਲਰ ਦਿਖਾਉਂਦੇ ਆ ਜੀ ਤੁਹਾਨੂੰ ਆਪਾਂ ਕਿਹੜੇ ਲੈ ਕੇ ਆਂਦੇ ਨੇ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੈਰੋਲੈਕ ਦੇ ਜਿਹੜੇ ਕਲਰ ਨੇ ਉਹ ਲੈ ਕੇ ਆਏ ਆ। ਇਹ ਹੈਗਾ ਵਾਈਟ ਹੈ, ਵਾਈਟ ਕਲਰ ਮੰਗਵਾਇਆ ਸੀਗਾ ਮੈਂ, ਤੇ ਇਹ ਰੈੱਡ ਹੈ ਜੀ। ਇਹ ਹੈਗਾ ਗਾ, ਤੁਸੀਂ ਦੇਖ ਸਕਦੇ ਹੋਗੇ, ਇਹਦਾ ਪ੍ਰਾਈਸ ਵਗੈਰਾ ਇੱਥੇ ਲਿਖਿਆ ਹੋਇਆ ਹੈਗਾ, ਪੀਓ ਰੈੱਡ ਹੈਗਾ ਇਹ ਸਾਰਾ ਇਹਨਾਂ ਨੇ ਦਿੱਤਾ ਹੁੰਦਾ ਹੈਗਾ। ਤੇ ਇਹ ਵੀ ਆਪਣਾ ਨੈਰੋਲੈਕ ਦੀ ਹੈ ਜੀ। ਤੇ ਇਹਦੇ ਉੱਪਰ ਵੀ ਇਹਦੇ ਪ੍ਰਾਈਸ ਵਗੈਰਾ ਜਿਹੜੇ ਇਹ ਦਿੱਤੇ ਹੋਏ ਨੇਗੇ, ਦੇਖ ਸਕਦੇ ਹੋ ਤੁਸੀਂ। ਬਸ ਗ੍ਰੀਨ ਹੈ ਜੀ, ਇਹ ਥੋੜਾ ਜਿਹਾ ਡਾਰਕ ਹੁੰਦਾ ਗਾ ਗ੍ਰੀਨ। ਤੇ ਆ ਜਿਹੜਾ ਆਪਾਂ ਯੈਲੋ ਕਲਰ ਪਾ ਰੱਖਿਆ ਜੀ ਕੌਲੀ ਦੇ ਵਿੱਚ, ਉਹ ਹੈਗਾ ਗੋਲਡਨ ਯੈਲੋ। ਤੇ ਇੱਕ ਇਹ ਹੈ ਜੀ, ਇਹ ਹੈਗਾ ਨਾ ਥੋੜਾ ਜਿਹਾ ਸ਼ਾਈਨੀ ਜਿਹਾ ਹੁੰਦਾ ਗਾ ਯੈਲੋ।
ਬ੍ਰਾਈਟ ਗੋਲਡਨ ਹੈਗਾ, ਚਮਕ ਜਿਹੀ ਵਾਲਾ ਕਲਰ ਹੁੰਦਾ ਗਾ। ਆਹ ਦੇਖੋ ਤੁਸੀਂ, ਵੈਸੇ ਮੈਂ ਇਹ ਵੀ ਮੰਗਵਾ ਲਿਆ ਵੀ ਡੈਕੋਰੇਟ ਵਧੀਆ ਹੋ ਜਾਣਗੇ ਗਮਲੇ। ਆ ਦੇਖੋ ਜੀ, ਆਪਾਂ ਇਹ ਨਾ ਰੂਮ ਦੇ ਵਿੱਚ ਰੱਖ ਰੱਖੇ ਸੀ ਕਿਉਂਕਿ ਬਾਹਰ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਤਾਂ ਕਰਕੇ ਇੱਥੇ ਪੱਖਾ ਚੱਲ ਰਿਹਾ ਸੀਗਾ ਤੇ ਮੈਂ ਸੋਚਿਆ ਵੀ ਤੁਹਾਨੂੰ ਗਮਲੇ ਦਿਖਾ ਦਈਏ। ਦੋ ਇੱਧਰ ਨੇ ਜੀ, ਦੋ ਆ ਸੀਗੇ। ਬਹੁਤ ਲੰਬਾਈ ਬਹੁਤ ਹੈ ਜੀ ਇਹਨਾਂ ਗਮਲਿਆਂ ਦੀ। ਬਾਕੀ ਦੂਸਰੇ ਜਿਹੜੇ ਗਮਲੇ ਹੁੰਦੇ ਨੇਗੇ ਨਾ, ਉਹ ਥੋੜ੍ਹੇ ਜਿਹੇ ਛੋਟੇ ਹੁੰਦੇ ਨੇ, ਬਟ ਇਹਨਾਂ ਦੀ ਲੰਬਾਈ ਹੈ ਜਿਹੜੀ ਬਹੁਤ ਹੈਗੀ ਆ। ਤੇ ਆਪਾਂ ਜਿਹੜੇ ਪੌਦੇ ਆ ਵਧੀਆ ਤਰੀਕੇ ਨਾਲ ਆਪਣੇ ਫੈਲ ਫੈਲਣਗੇ, ਵਧੀਆ ਗਰੋਥ ਕਰਨਗੇ, ਸਾਰਾ ਕੁਝ ਹੀ ਵਧੀਆ ਹੋਊਗਾ। ਤੇ ਬਸ ਮੇਰੀ ਤਾਂ ਇਹੀ ਖੁਆਇਸ਼ ਹੁੰਦੀ ਹੈਗੀ ਵੀ ਆਪਣੇ ਨਾਲ ਨਾਲ ਆਪਾਂ ਦੂਜਿਆਂ ਦਾ ਵੀ ਭਲਾ ਕਰ ਸਕੀਏ, ਵੀ ਛੋਟੀਆਂ ਛੋਟੀਆਂ ਦੁਕਾਨਾਂ ਤੋਂ ਜੇਕਰ ਆਪਾਂ ਚੀਜ਼ਾਂ ਖਰੀਦਦੇ ਆਂਗੇ ਤਾਂ ਵਧੀਆ, ਨਾਲੇ ਉਹਨਾਂ ਦਾ ਫਾਇਦਾ ਹੁੰਦਾ ਗਾ ਅਤੇ ਨਾਲੇ ਆਪਣਾ ਵੀ ਫਾਇਦਾ ਹੁੰਦਾ ਗਾ। ਅਤੇ ਆਪਾਂ ਇਹ ਨਰਸਰੀ ਦੇ ਵਿੱਚ ਅਵੇਲੇਬਲ ਸੀਗੇ ਜੀ ਅਤੇ ਆਪਾਂ ਹੀ ਉੱਥੋਂ ਹੀ ਖਰੀਦ ਲਏ ਨੇਗੇ, ਕਿਸੇ ਵੀ ਸ਼ੋਪ ਤੋਂ ਨਹੀਂ ਲਏ ਹੈਗੇ ਗੇ। ਉਹ ਖੁਦ ਹੀ ਬਣਾਉਂਦੇ ਨੇ ਅੰਕਲ। ਅਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਤੁਹਾਡੇ ਸਪੋਰਟ ਦੀ ਜੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ, ਕਿਉਂਕਿ ਜੇਕਰ ਤੁਸੀਂ ਆਪਾਂ ਆਪਣਿਆਂ ਨੂੰ ਸਪੋਰਟ ਕਰਾਂਗੇ ਹੈ ਨਾ, ਤਾਂ ਆਪਾਂ ਵਧੀਆ ਇੱਕ ਤਰ੍ਹਾਂ ਦੀ ਨੌਲੇਜ ਹੀ ਮਿਲਦੀ ਹੈਗੀ ਆਪਾਂ ਨੂੰ। ਅਤੇ ਮੈਂ ਚਾਹੁੰਦੀ ਹਾਂ ਵੀ ਤੁਹਾਨੂੰ ਹੋਰ ਵੀ ਵਧੀਆ ਕੋਈ ਗੱਲਾਂ ਦੀ ਨੌਲੇਜ ਮਿਲ ਸਕੇ, ਕੁਝ ਤੁਸੀਂ ਮੈਨੂੰ ਦੱਸ ਸਕੋ, ਕੁਝ ਮੈਂ ਤੁਹਾਨੂੰ ਦੱਸ ਸਕਾਂ। ਅਤੇ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਡੇ ਕੋਲ ਮੇਰੀ ਹਰ ਇੱਕ ਵੀਡੀਓ ਜਿਹੜੀ ਉਹ ਪਹਿਲਾਂ ਪਹੁੰਚ ਸਕੇ। ਅਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਪਲੀਜ਼ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ, ਕਿਉਂਕਿ ਜੇਕਰ ਤੁਹਾਡੇ ਕਮੈਂਟ ਵਧੀਆ ਹੋਣਗੇ ਤਾਂ ਮੈਨੂੰ ਵੀ ਅੱਗੇ ਹੌਸਲਾ ਜਿਹਾ ਮਿਲ ਜਾਂਦਾ ਗਾ ਵੀ ਅੱਗੇ ਹੋਰ ਆਪਾਂ ਕੰਮ ਕਰੀਏ, ਹੋਰ ਆਪਾਂ ਚੀਜ਼ਾਂ ਬਣਾਈਏ। ਤਾਂ ਇਸ ਤਰੀਕੇ ਨਾਲ ਜੇਕਰ ਤੁਹਾਡੀ ਮੈਨੂੰ ਵੀਡੀਓ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਸ਼ੇਅਰ ਵੀ ਕਰ ਦਿਓ। ਅਤੇ ਬਾਕੀ ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਹਾਂ ਜੀ। ਅਤੇ ਇਸ ਤੋਂ ਬਾਅਦ ਤੁਹਾਨੂੰ ਕਲਰ ਕਰਕੇ ਇਹਨਾਂ ਗਮਲਿਆਂ ਦੇ ਵਿੱਚ ਪੌਦੇ ਲਗਾ ਕੇ ਇਹਨਾਂ ਦੀ ਫਾਈਨਲ ਲੁੱਕ ਦਿਖਾਵਾਂਗੇ ਵੀ ਕਿੱਦਾਂ ਦੇ ਆਏ ਨੇਗੇ ਇਹ। ਤਾਂ ਅੱਜ ਲਈ ਇੰਨਾ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ, thank you.